ਦੇਖ ਲਾ, 12 ਚਾਰ ਬੱਕਰੀਆਂ ਚਾਰੀਆਂ ਮਿਰਜ਼ੇ ਨੇ ਹੀਰ ਪਿੱਛੇ ਕੇ ਨਾ ਉਹ ਬਣ ਗਏ ਇਤਿਹਾਸ ਹੋ।
ਤੇਰੀ ਮਾਂ ਦਾ ਮਕਲਾਬਾ ਚਾਰੀਆਂ ਨੇ, ਮਿਰਜੇ ਨੇ, ਰਾਂਝੇ ਨੇ ਚਾਰੀਆਂ ਦੀ ਵੀ ਮੈਸਾਂ।
ਅੱਛਾ।
ਚੋਦਾ ਬਣਿਆ ਬੱਕਰੀਆਂ ਦਾ।
ਮਿਰਜ਼ੇ ਨੇ ਕੀ ਕਰਿਆ ਤੀ?
ਤੇਰੇ ਵਾਂਗੂ ਘਰ ਲਟਾਇਆ ਤੀ ਤੀਵੀਂ ਨੂੰ, ਹੋਰ ਕੀ ਕਰਿਆ ਤੀ? ਚਾਹ ਕਹਿੰਦੀ, ਚਾਹ ਬਣਾ ਦੇ ਤੇਰੇ ਭਾਬੀ ਨੂੰ।
ਚਾਹ ਪੀ ਕੇ ਤਾਂ ਆਇਆ ਹੁਣ ਤੂੰ ਉੱਥੇ।
ਚਾਹ ਉੱਥੇ ਤਾਂ ਮਿੱਠੀ ਚਾਹ ਦੀ ਉੱਥੇ, ਮੈਂ ਫਿੱਕੀ ਪੀਣੀ ਐ।
ਤੇਰੀ ਨਹੀਂ ਪਤਾ ਲੱਗਦਾ, ਕਦੇ ਕਹਿੰਦਾ ਮੈਨੂੰ ਸ਼ੂਗਰ ਆ, ਕਦੇ ਕਹਿੰਦਾ ਮੈਨੂੰ ਸ਼ੂਗਰ ਨਹੀਂ। ਹੁਣ ਤੂੰ ਫਿੱਕੀ ਚਾਹ ਭਾਲਦਾ, ਉੱਥੇ ਤੂੰ ਥਾਲ ਜਲੇਬੀਆਂ ਦਾ ਖਾਇਆ, ਦੱਸ।
ਫਿਰ ਜਲੇਬੀਆਂ ਦਾ ਕੀ ਲੱਲਾ ਖੱਕਾ, ਚਾਹ ਬੰਦ ਕਰੀ ਹੋਈ ਮੇਰੀ।
ਜਲੇਬੀਆਂ 'ਚ ਵੀ ਤਾਂ ਮਿੱਠੀ ਪੈਂਦਾਗਾ, ਹੋਰ ਜਲੇਬੀਆਂ 'ਚ ਸਰਫ ਪੈਂਦਾ ਜਲੇਬੀਆਂ 'ਚ।
ਤੂੰ ਮੈਨੂੰ ਭਾਈ ਬਾਹਲਾ ਨਾ ਸਿਖਾ, ਮੈਨੂੰ ਜਿਵੇਂ ਡਾਕਟਰ ਨੇ ਕਿਹਾ ਮੈਨੂੰ ਉਵੇਂ ਹੀ ਚੱਲਣ ਦੇ। ਡਾਕਟਰ ਨੇ ਮੈਨੂੰ ਕਿਹਾ, ਕਹਿੰਦਾ ਮਿੱਠੀ ਚਾਹ ਨਹੀਂ ਪੀਣੀ।
ਤੂੰ ਭੈਣ ਦੀ ਮਰਾ ਗੱਡ ਪਟਿਆਲਾ ਕਲੀਨਿਕ ਲੈਬੋਰਟਰੀ ਵਾਲਾ ਬਣਿਆ ਫਿਰਦਾਂਗਾ, ਪੀਲਾ ਝੁੱਸ ਲੈ ਕਹਿ ਦੇਣਾ ਮੈਂ ਤਾਂ।
ਆ ਮੇਰੀ ਜੁੱਤੀ ਮੇਖ ਲੱਗਦੀ ਆ ਓਏ।
ਹਾਂ, ਇਹਨੂੰ ਪਾਲਾ, ਬੱਚੇ ਨੂੰ ਪਾਲਾ, ਉੱਥੇ ਕਿਉਂ ਆਇਆ ਹੱਥ 'ਚ ਹੀ ਲਈ ਫਿਰੀ ਗਿਆ?
ਮੇਖ ਲੱਗਦੀ ਆ, ਮੇਖ ਦਬਾ ਕੇ ਲਿਆ ਦੇ।
ਜਲੂਸ ਕਢਾ ਕੇ ਰੱਖ ਦਿੰਨਾ ਤੂੰ, ਫਿਰ ਕਹਿਣਾ ਮੈਨੂੰ ਕਿਤੇ ਲੈ ਕੇ ਨਹੀਂ ਜਾਂਦਾ। ਲਿਜਾਣ ਵਾਲਾ ਹੈਗਾ ਤੂੰ?
ਆਪੇ ਦਬਾ ਲੂ ਭਾਈ, ਚਲੋ ਮੈਂ ਆਪੇ ਕਲਬੂਤ ਦਬਾ ਲਊ ਉਹਨੂੰ।
ਹਾਂ, ਉਹ ਤਾਂ ਊਂ ਪਾਡੀਆਂ ਮਾਰੀ ਗਿਆ। ਉਹਨੇ ਸਰ ਦੁਖਣ ਲਾਤਾ। ਭਾਬੀ, ਇਹਨੂੰ ਕਰਕੇ ਦੇ ਦੇ ਚਾਹ ਜੀ ਯਾਰ।
ਆਪੇ ਕਰ ਦੂਗੀ।
ਨੀ ਸਰਬੀ,
ਤੂੰ ਕਿੱਧਰ ਢੋਰਾ ਚੱਕ ਲਿਆ ਹੁਣ? ਹੋ,
ਤੇਰੇ ਦਿਮਾਗ 'ਚ ਫਰਕ ਹੈਗਾ।
ਕੀ ਹੋ ਗਿਆ?
ਨਿੱਕੀ ਨਿੱਕੀ ਗੱਲ ਪਿੱਛੇ ਨਹੀਂ ਐਵੇਂ ਘਰ ਛੱਡ ਕੇ ਜਾਇਆ ਕਰਦੇ।
ਉਹ ਨਿੱਕੀ ਗੱਲ ਨਹੀਂ ਹੈਗੀ।
ਜਾ ਕਿੱਥੇ ਰਹੀ ਹੈ ਤੂੰ? ਕਿੱਥੇ ਜਾ ਰਹੀ ਹੈ ਤੂੰ?
ਮੈਂ ਤਾਂ ਆਪਦੇ ਪੇਕਿਆਂ ਤੇ ਜਾ ਰਹੀ ਹਾਂ।
ਕੀ ਹੋ ਕੀ ਗਿਆ ਦੱਸ, ਕਾਹਤੋਂ ਜਾ ਰਹੀ ਹੈ? ਦੱਸ ਦੇ ਕੀ ਹੋ ਗਿਆ।
ਤੈਨੂੰ ਤਾਂ ਘਰ ਬਾਰੇ ਪਤਾ ਹੀ ਨਹੀਂ ਕੁਛ।
ਉਹ ਜੇ ਦੱਸੋਗੇ ਤਾਂ ਹੀ ਪਤਾ ਲੱਗੂਗਾ, ਉਹੀ ਚੱਕ ਲਿਆ ਤੂੰ ਆਪਣਾ ਇੱਧਰ ਆਧਾਰ ਕਿਆ ਦੀ।
ਵੇ ਜੱਸੇ,
ਜਦੋਂ ਘਰ 'ਚ ਮੇਰੀ ਜਗ੍ਹਾ ਹੀ ਨਹੀਂ ਹੈਗੀ ਫਿਰ।
ਸਾਰਾ ਕੁਛ ਇੱਥੇ ਤੇਰਾ, ਤੂੰ ਚੁੱਪ ਕਰਕੇ ਬਹਿ ਜਾ।
ਕੀ ਹੋ ਗਿਆ ਇਹਨੂੰ? ਕੀ ਹੁਣ ਕੀ ਚੜ ਗਿਆ ਇਹਨੂੰ?
ਮੈਂ ਦੱਸਦੀ ਆ ਗੱਲ
ਹਾਂ,
ਨਾ ਬਸ ਮੈਂ ਨਹੀਂ ਰਹਿਣਾ, ਉਹਨੂੰ ਘਰ ਖਵਾਵੇ, ਉਹਨੂੰ ਜੋ ਮਰਜ਼ੀ ਕਰੇ।
ਕੀ ਹੋਈ ਹੈ। ਪਹਿਲਾਂ ਗੱਲ ਤਾਂ ਪੂਰੀ ਸੁਣ ਲੈ, ਫੇਰ ਵਗ ਜੀ ਜਿੱਥੇ ਜਾਣਾ।
ਮੈਂ ਤਾਂ ਰੋਟੀਆਂ ਪਕਾਉਣ ਲਈ ਰੱਖੀ ਆ।
ਉਹ ਭੈਣ ਦੀ ਮਰਾਇਆ, ਠੰਡੇ ਵੀ ਰਿਹਾ ਕਰੋ।
ਵੇ ਗੱਲ ਕੀ ਹੋਣੀ ਹੈ? ਆ ਜਿਹੜੀ ਤੇਰੇ ਸਹੁਰੇ ਨੇ ਛਾਂਪ ਨਹੀਂ ਪਾਈ ਤੀ ਬਾਈ ਨੂੰ, ਸੋਨੇ ਦੀ ਛਾਂਪ, ਉਹ ਛਾਂਪ ਸਾਨੂੰ ਐਂ ਲੱਗਦਾ ਜਿਵੇਂ ਚਰਨੋਂ ਲਵੇ ਹੋਵੇ।
ਹਾਂ, ਆਹੋ, ਹਾਂ, ਤੁਹਾਨੂੰ ਦੇਖੀ ਹੈ?
ਤੇ ਦੇਖੀਏ ਤਾਂ ਹੀ ਤਾਂ ਕਹਿੰਦੇ ਉਰੇ ਆਈ ਤੀ ਆਪਣੇ ਘਰੇ ਚਰਨੋਂ ਛਾਂਪ ਲੈ ਕੇ।
ਓਏ ਉਹਦੇ ਵਰਗੀ ਕਿਹੜਾ ਇੱਕ ਛਾਂਪ ਹੈ?
ਆਪਦੀ ਚੀਜ਼ ਦੀ ਪਛਾਣ ਨਹੀਂ ਹੁੰਦੀ।
ਚਰਨੋਂ ਕਹਿੰਦੀ ਮੈਂ ਟੌਪਸ ਕਰਾਉਣੇ ਨੇ ਬਣਾ ਕੇ ਉਹਦੇ।
ਤੁਸੀਂ ਪੁੱਛਿਆ ਉਹਨੂੰ ਵੀ ਤੂੰ ਚਰਨ ਨੂੰ ਦੇਖ ਕੇ ਆਇਆ, ਕੋਈ ਗੱਲ ਕਰੀਏ ਤੁਹਾਨੂੰ?
ਘਰੇ ਤਾਂ ਲੱਭ ਲਈ, ਘਰੇ ਤਾਂ ਹੈ ਨੀ ਗੀ।
ਚਰਨੋਂ ਐਂ ਕਹਿੰਦੀ ਐ, ਕਹਿੰਦੀ ਜਦੋਂ ਮੇਰਾ ਸਹੁਰਾ ਮੁੱਕਿਆ ਤੀ ਮੇਰੇ ਪੇਕਿਆਂ ਨੇ ਕਹਿੰਦੀ ਇਹਨੂੰ ਪਾਈ ਤੇ ਉਹਦੇ ਘਰ ਵਾਲੇ ਨੂੰ ਚਰਨੋਂ ਨੂੰ ਪਾਈ ਹੋਣੀ ਛਾਂਪ।
ਫਿਰ ਕੀ ਪਤਾ ਉਹ ਹੋਵੇ ਇੱਕੋ ਜਿਹਾ। ਹੁਣ ਤੁਸੀਂ ਕਿਉਂ ਤੂੰ ਭਾਬੀ ਮਾੜੇ ਜਿਹੇ ਪਿੱਛੇ ਉਹ ਕਰਦੀ ਹੁੰਨੀ ਹੈਗੀ?
200 ਦਾ ਸੂਟ ਨਹੀਂ ਕਦੀ ਉਹਦੇ ਪੇਕੇ ਦੇ ਸਹੁਰੇ ਦੇ ਕੇ ਗਏ।
ਵੇ ਭਾਈ ਮੈਨੂੰ ਤਾਂ ਐਂ ਲੱਗਦਾ
ਮੈਂ ਤਾਂ ਜਾਊਂਗੀ।
ਓਏ ਯਾਰ ਖੜਤਾ ਜਾਂ ਗੱਲ ਤਾਂ ਕਰਦੀ ਏ, ਭੈਣ ਦੀ ਮਰਾਗਾ ਜਾਨ ਨੂੰ ਹੀ ਕਾਹਲੀਆਂ ਰਹਿੰਦੀਆਂ ਨੇ।
ਛਾਂਪ ਉਹੀ ਤੀ।
ਕਰਦਾ ਇੱਕ ਦਿਨ ਰੱਸਾ ਵਗ ਜਿਓ ਨਾਲ, ਫਿਰ ਤਿੰਨ ਦਿਨ ਨਹੀਂ ਲਾਉਂਦੀਆਂ।
ਮੈਂ ਤਾਂ ਫਿਰ ਰੋਟੀ ਪਕਾਉਣ ਨੂੰ ਰੱਖੀ ਹੋਈ ਆ।
ਮੈਨੂੰ ਗੱਲ ਕਰ ਲੈਣ ਦੇ, ਫੇਰ ਦੇਖਦਾ ਮੈਂ ਕੀ ਕਹਿੰਦਾ ਉਹ।
ਚੁੱਪ ਕਰ ਜਾ, ਇਹਨੂੰ ਗੱਲ ਕਰ ਲੈਣ ਦੇ।
ਆਹੋ, ਕਰ ਲੈਣਾ ਮੈਂ ਗੱਲ।
ਜੈਸੇ ਤੂੰ ਪੁੱਛ ਮਾੜਾ ਜਿਹਾ ਜਾ ਕੇ ਬਾਈ ਨੂੰ ਵੀ ਤੇਰੀ ਛਾਂਪ ਕਿੱਥੇ ਆ, ਕੁਛ ਨਾ ਕੁਛ ਤਾਂ ਦੱਸੂਗੇ।
20 ਵਾਰ ਕਿਹਾ ਹੈਗਾ ਵੀ ਆਪ ਮੈਨੂੰ ਫੜਾ ਦਿਆ ਕਰੋ ਚਾਬੀ ਜਾਂ ਤੁਸੀਂ ਰੱਖ ਲਓ। ਹੁਣ ਤੁਸੀਂ ਤਾਂ ਆਪ ਮੁਖਤਿਆਰੀ ਸੰਭਾਲ ਰੱਖੀ ਆ ਉਹਨੂੰ।
ਹਿੰਮਤ ਹੈਗੀ ਕਿਸੇ 'ਚ ਵੀ ਬਾਈ ਤੋਂ ਕੋਈ ਚਾਬੀ ਫੜ ਲੂਗਾ?
ਹਾਂ, ਹਿੰਮਤ ਨੂੰ ਕਿਉਂ, ਮੈਨੂੰ ਕਿਹਾ ਤਾਂ ਹੈਗਾ ਤੇ ਮੈਂ ਮੈਨੂੰ ਫੜਾਓ ਚਾਬੀ।
ਫੜਾਈ ਸੀ, ਦੋ ਗੁੱਤਨੀ ਚ ਮਾਰਦਾ ਖੋਹ ਲੈਂਦਾ।
ਤੂੰ ਬਹਿ ਜਾ ਅੰਦਰ ਬੈਠ ਤੂੰ, ਉਹਨੂੰ ਚਾਹ ਕਰਕੇ ਦੇ ਦੇ ਭੁਰਾ। ਮੈਂ ਕਰ
ਮੇਰੇ ਤੋਂ ਨਹੀਂ ਹੁੰਦੀ, ਉਹੀ ਸਵਾਦ ਬਣਾ ਦੂਗੀ ਜਿਹਨੂੰ ਘਰ ਲਟਾਉਂਦਾ ਫਿਰਦਾ।
ਫਿਰ ਆਏ ਤੂੰ ਪਿੰਡ ਵਗ ਜਾਏਗੀ, ਮਗਰੋਂ ਖੁੱਲੀਆਂ ਛੁੱਟੀਆਂ ਹੋ ਜਾਣਗੀਆਂ।
ਕਿਤੇ ਨਹੀਂ ਜਾਣਾ ਪਿੰਡ ਪੁੰਡਾ। ਕੱਢੋ ਆਹ ਕੱਪੜੇ ਕੁੱਪੜੇ ਜਿਹੜੇ ਵਿੱਚ ਪਾਏ, ਅੰਦਰ ਧਰੋ ਬੈਗਾ।
ਕੋਈ ਨਾ, ਮੈਂ ਬੈਗ ਧਰ ਦੂੰਗੀ ਅੰਦਰ, ਇਹਦੀਆਂ ਤੂੰ ਫਿਕਰ ਕਰ।
ਮੈਂ ਤਾਂ ਜਾਊਂਗੀ, ਮੈਂ ਨਹੀਂ ਰਹਿਣਾ।
ਤੂੰ ਕਿੱਥੇ ਜਾਣਾ?
ਆਪੇ ਇਹਨੂੰ ਆਜ਼ਾਦੀਆਂ ਮਿਲ ਜਾਣਗੀਆਂ।
ਹਾਂ ਹਾਂ, ਫਿਰ ਆਜ਼ਾਦੀ ਦੇ ਕੀ ਜਾਵੇਂਗੀ ਇਹਨੂੰ ਸਮਰ ਨਹੀਂ। ਤੂੰ ਮੰਨ ਲੈ ਮੇਰੀ ਗੱਲ, ਮੰਨਦੀ ਕਿਉਂ ਨਹੀਂ ਹੈਗੀ ਸਰਬੀ? ਚੱਲ ਅੰਦਰ, ਮਰੀ ਜਾਂਦੀ ਹੈ ਪੱਕਾ ਹੀ।
ਖੜਾ ਹੋਏ, ਖੜਾ ਹੋ।
ਕੀ ਹੋ ਗਿਆ? ਕੰਜਰ ਦੀ ਬੂੰਦੀ ਜਿਹਨੇ ਨੀ ਨੇਸਤੀ ਝਾੜਤੀ ਮੈਨੂੰ ਤਾਂ ਓਏ, ਭੈਣ ਨੀਂਦ ਆਉਣ ਲਾਤੀ ਯਾਰ।
ਘੱਟ ਖਾ ਲੈਂਦਾ ਤੂੰ, ਨਾਲੇ ਤੈਨੂੰ ਮੈਂ ਹੱਕਾ ਮਰੀ ਗਿਆ ਵੀ ਆ ਜਾ ਰੋਟੀ ਖਾ ਲੈ ਫਿਰ ਚੱਲਾਂਗੇ। ਤੂੰ ਕੀ ਕਰਦਾ ਸੀਗਾ?
ਰੋਟੀ ਦਾ ਖਾਂਦਾ ਸੀ, ਹੋਰ ਕੀ ਕਰਦਾ ਸੀ ਮੈਂ?
ਆਹੋ, ਤਾਂ ਕਹਿੰਦਾ ਉੱਥੇ ਪਤਾ ਨਹੀਂ ਮੈਨੂੰ ਦੱਸਦੇ ਦੀ, ਕਹਿੰਦਾ ਐ ਕਹਿੰਦਾ ਕਿ ਮੇਰਾ ਗੋਲ ਮੇਜ਼ ਲਵਾਓ, ਕਹਿੰਦਾ ਸੀ ਮੈਂ ਮੈਂਬਰ ਆ ਕਹਿੰਦਾ ਮੈਂ।
ਫਿਰ ਹੋਰ ਹੁਣ ਫਿਰ ਜਿਹੜੇ ਪੰਚਾਇਤਾਂ ਹੁੰਦੀਆਂ ਨੇ ਨਾ, ਮਤਲਬ ਗੋਲ ਮੇਜ਼ ਲਾ ਕੇ ਰੋਟੀ ਖਵਾਉਂਦੇ ਨੇ।
ਕਿਉਂ ਪਾਡੀਆਂ ਮਾਰਦਾ ਤੂੰ? ਕਿਉਂ ਕਾਹ ਤੋਂ ਮਾਰਦਾ
ਲੈ ਹੱਦ ਹੋ ਗਈ ਯਾਰ। ਅਰੇ ਛੀਨੇ ਨੇ ਖਵਾਈ ਰੋਟੀ ਸਾਨੂੰ ਉਦੋਂ, ਗੋਲ ਮੇਜ਼ ਲਾ ਕੇ ਅੱਡ ਖਵਾਈ। ਕਹਿੰਦੇ ਮੈਂਬਰ ਸਾਹਿਬ ਤੁਹਾਡਾ ਮੇਜ਼ ਅੱਡ ਲੱਗੂ।
ਤੇਰੀ ਬਣਦੀ ਐ ਭਗਵੰਤ ਮਾਨ ਨਾਲ? ਦੱਸੀ ਮਾੜਾ ਜਿਹਾ, ਉੱਥੇ ਕਿਉਂ ਪਾਡੀਆਂ ਮਾਰੀ ਗਿਆ ਤੂੰ?
ਕਿਉਂ ਨਹੀਂ ਬਣਦੀ? ਭਗਵੰਤ ਮਾਨ ਨੇ ਬਿਆਨ ਦਿੱਤਾ ਹੋਇਆ ਵੀ ਕੋਈ ਪੰਚਾਇਤ ਮੈਂਬਰ, ਕੋਈ ਸਰਪੰਚ ਜਾ ਕੇ ਅਫਸਰ ਨੂੰ ਕਹਿ ਦੇ ਮੇਰਾ ਕੰਮ ਨਹੀਂ ਹੁੰਦਾ, ਹੱਥਾਂ 'ਤੇ ਕੰਮ ਕਰਕੇ ਦਿਓ।
ਹਾਂ,
ਕਿਉਂ ਨਹੀਂ ਬਣਦੀ?
ਟੱਟੂ ਹੋਊਗਾ।
ਰੈਲੀ ਦੇ ਵਿੱਚ ਜਦੋਂ ਮੈਂ ਮੂਹਰੇ ਹੱਥ ਕਰਿਆ ਭਗਵੰਤ ਮਾਨ ਨੂੰ ਐ ਕਰਕੇ, ਮੈਨੂੰ ਕਹਿ ਕੇ ਕਹਿੰਦਾ ਕਿਵੇਂ ਆ? ਮੈਂ ਕਿਹਾ ਠੀਕ ਹੈ
ਉਹ ਤਾਂ ਉਹੀ ਖੜਾ ਕਰਕੇ ਰੱਖਦਾ ਹੈ, ਮਾਰਦਾ ਗੱਲਾਂ ਤੂੰ। ਆਹੋ, ਤੈਨੂੰ ਕੀ ਪਤਾ ਲੱਗਦਾ?
ਭਾਈ, ਤੁਹਾਨੂੰ ਪਾਵਰ ਦੀ ਨਹੀਂ ਪਤਾ
ਤਾਂ ਖਾ ਕੇ ਭੁੱਕੀ ਇੱਥੇ ਬਿਠਾ ਕੇ ਰਗਾ ਬੋਲੀ ਜਾਂਦਾ ਹੁਣ। ਹਾਂ, ਜਲੂਸ ਕੱਢ ਕੇ ਰੱਖ ਦੇਣਾ। ਦੇ ਗੇੜਾ ਬੁੜੀਆਂ ਚ, ਦੇ ਗੇੜਾ ਬੁੜੀਆਂ ਚ। ਉਹ ਤਵੀ ਵਾਲੀਆਂ ਲਵੇ ਕੀ ਕਰਨ ਗਿਆ ਤੀ ਤੂੰ ਉੱਥੇ?
ਯਾਰ। ਰੋਟੀ ਤੱਤੀ ਲੈਣ ਗਿਆ ਸੀ, ਹੋਰ ਕੀ ਮੈਂ ਮਕਲਾਵਾ ਲੈਣ ਗਿਆ ਤੋ?
ਤੈਨੂੰ ਚੂਰੀ ਨਾਲ ਕੁੱਟ ਕੇ ਦੇ ਦਿੰਦੀ ਆ ਉਹ।
ਮੇਰੀ ਜਾੜ ਦੇ ਦਰਦ ਚੱਬੀ ਨਹੀਂ ਜਾਂਦੀ, ਸੜਕ ਵਰਗੇ ਤੇ ਰੋਟੀਆਂ ਬਣ ਜਾਂਦੀਆਂ ਨੇ।
ਕੀ ਹੋਇਆ ਜਾੜ ਤੂੰ ਤੇਰੀ ਨੂੰ?
ਮੈਂ ਤੈਨੂੰ ਐ ਕਹਿੰਦਾ, ਮੈਂ ਕਿਹਾ ਭਾਈ ਪੋਲੀ ਦੀ ਰੋਟੀ ਤੇ ਗੋਲ ਦੀ ਰੋਟੀ ਮੈਨੂੰ ਵਧੀਆ ਲੱਗਦੀ ਆ। ਮੈਂ ਕਿਹਾ ਘਿਓ ਲਾ ਕੇ ਦੇ ਦੋਵੇਂ ਪਾਸੇ, ਮੈਂ ਸੌਖੀ ਲੰਘ ਜੂ।
ਓਏ ਬੁਰਾ ਲੱਗਦਾ ਸਿਆਣਾ ਬੰਦਾ ਬੁੜੀਆਂ ਚ ਉੱਥੇ ਜਾਂਦਾ।
ਚੱਲ ਭਾਈ, ਤੈਨੂੰ ਤਾਂ ਮੈਂ ਉਹੀ ਬੁਰਾ ਲੱਗਦਾ।
ਹਾਂ, ਮਾਰਦਾ ਤੂੰ ਤਾਂ ਗੱਲਾਂ ਤੇ ਸਾਰੇ ਬਿਟਰ ਬਿਟਰ ਤਾਂ ਤੇਰੇ ਕਿਹੜੀ ਝਾਕਣ ਲੱਗ ਰਹੇ ਸੀਗੇ।
ਚਲੋ
ਤੈਨੂੰ ਸ਼ਰਮ ਹੈਗੀ ਆ ਮਾੜੀ ਮੋਟੀ?
ਕਿੰਨੇ ਵੱਜ ਗਏ ਓਏ?
ਪਤਾ ਨਹੀਂ ਉਹ ਕਿੰਨੇ ਵੱਜ ਗਏ।
ਛੋਟੀ ਸੂਈ ਤਾਂ ਇੱਕ ਤੇ ਹੈ, ਵੱਡੀ ਵੱਡੀ ਦੋ ਡੰਡੇ ਤੇ ਕਿੰਨੇ ਹੋ ਗਏ ਇਹ?
ਮੇਰੀ ਗੱਲ ਸੁਣ, ਇੱਕ ਵੱਜਣ ਵਾਲਾ। ਮੇਰੀ ਗੱਲ ਸੁਣ, ਉਹ ਸੁਣ ਲੈ ਹੁਣ।
ਹਾਂ,
ਉਹ ਜਿਹੜੀ ਮੇਰੇ ਸਹੁਰੇ ਨਹੀਂ ਪਾ ਕੇ ਗਈ ਤੀ ਛਾਂਪ ਜੀ।
ਹਾਂ।
ਲੈ ਫੜਾ, ਮੈਂ ਮਾੜਾ ਜਿਹਾ ਉੱਥੇ ਧਰ ਕੇ ਆਉਣੀ ਆ ਸੁਨਿਆਰੇ ਚ, ਫਿਰ ਆਪਾਂ ਕੋਈ ਇਕੱਠੀ ਕੋਈ ਵਧੀਆ ਜਿਹਾ ਗਹਿਣਾ ਵੱਟਾ ਕਰਾ ਲਾਂਗੇ ਹੋਰ।
ਕੀ ਕਰਨਾ ਨਵੀਂ ਤਾਂ ਛਾਵਾਂ ਡਲੇ ਵਰਗੀ।
ਉਹ ਭਾਬੀ ਕਹਿੰਦੀ ਐਂ ਕਰਾਂਗੇ ਆਪਾਂ ਵੀ ਥੋੜੇ ਜਿਹੇ ਵਿੱਚ ਹੋਰ ਪੈਸੇ ਪੂਹੇ ਪਾ ਕੇ ਵੀ ਮੈਂ ਲੜੀ ਲੁੜੀ ਜੀ ਕਰਾਉਣੀ ਆ ਕਹਿੰਦੀ।
ਉਹਦਾ ਕਲਾਨਾ ਯਾਰ, ਉਹਦਾ ਸਾਰਾ ਕੁਝ ਆਪਦਾ ਕਰਾਈ ਜਾਂਦੀ ਐ, ਮੈਂ ਨਹੀਂ ਦਿੰਦਾ ਉਹਨੂੰ ਕੁਛ ਵੀ।
ਉਹ ਚੱਲ ਐ, ਬੁੜੀਆਂ ਦੀਆਂ ਆਪਦੀਆਂ ਗੱਲਾਂ ਹੁੰਦੀਆਂ ਨੇ।
ਓਏ ਰਹਿਣ ਦੇ ਬਾਈ, ਮੈਂ ਬਾਹਲਾ ਤੀਵੀਆਂ ਨੂੰ ਭੇਤ ਨਹੀਂ ਦਿੰਦਾ, ਕਬੀਲਦਾਰੀ ਨਹੀਂ ਫੜਾਈਂਦੀ।
ਤੇ ਆ
ਨਾਲ ਤਾਂ ਤੀਵੀਂ ਆਪ ਭੱਜਦੀ ਆ, ਨਾਲੇ ਸਮਾਨ ਲੈ ਕੇ ਭੱਜਦੀ ਹੁੰਦੀ ਐ।
ਚੱਲ ਫਿਰ।
ਸੋਨੇ ਨੂੰ ਪਹਿਲਾਂ ਪਹਿਲਾਂ ਹੱਥ ਪਾਉਂਦੀ ਤੀਵੀਂ।
ਤੂੰ ਖੋ ਖਾ ਦੇਂਗਾ ਕਿਤੇ, ਮੈਨੂੰ ਫੜਾ ਤਾਂ ਦੇ। ਮੈਂ
ਮੈਂ ਜਵਾਕ ਆ ਖੋਣ ਨੂੰ।
ਰੱਖੀ ਕਿੱਥੇ ਹੋਈ ਆ? ਦੀਂਦੀ ਤਾਂ ਨਹੀਂ ਤੇਰੇ ਹੱਥ ਉੱਤ ਚ ਹੈ।
ਮੇਰੀ ਰੱਖੀ ਹੋਈ ਆ ਕਿਤੇ।
ਕਿੱਥੇ ਰੱਖੀ ਹੋਈ ਹੈ?
ਉਹ ਮੇਰੇ ਕੋਲ ਹੀ ਆ, ਕਿੱਥੇ ਆ ਛਾਪ ਹੋਰਾ?
ਤੇ ਆਹੋ ਫਿਰ ਕਿੱਥੇ ਰੱਖੀ ਹੋਈ ਹੈ ਤੇਰੇ ਕੋਲ ਆ ਜੇ? ਦਿਖਾ ਕਿੱਥੇ ਰੱਖੀ ਹੋਈ ਦੱਸ।
ਉਹ ਖੇਤ ਭੁੱਲਿਆ ਦੀ ਗੱਲ, ਮੈਂ ਉੱਥੇ ਵੀਰੇ ਦੇ ਉਂਗਲੇ ਤੇ ਪਾਤੀ ਦੀ, ਮੈਂ ਕਿਹਾ ਵੀਰੇ, ਮੈਂ ਕਿਹਾ ਨੱਕਾ ਜਿਹਾ ਵੱਢ ਲੱਗ ਤੇ ਡਿੱਗ ਜੇ, ਮੈਂ ਕਿਹਾ ਮੋਕਲੇ ਦੀ ਥੋੜੀ ਜਿਹੀ ਹੋ ਛਾਂਪ।
ਭੈਣ ਤੇਰਾ ਜਰਦੇ ਦੀ ਪੁੜੀ ਆ ਜਿਹੜੀ ਉਹ ਭੁੱਲਿਆ ਤੂੰ ਖੇਤ। ਛਾਂਪ ਆ ਉਹ ਡਲੀ ਵਰਗੀ ਛਾਂਪ ਐ, ਸੋਨੇ ਦੀ ਛਾਂਪ।
ਵੀਰੇ ਕੋਲੇ ਪਈਆ, ਖੇਤ ਬੈਠਿਆ ਵੀਰਾ, ਇੱਕ ਮਿੰਟ ਚ ਲਿਆ ਦੇਣਾ। ਮੈਂ ਵੀਰੇ ਨੂੰ ਕਹਿ ਦੀ, ਮੈਂ ਵੀਰੇ ਨੂੰ ਕਹਿੰਦੀ, ਮੈਂ ਕਹਿੰਦਾ ਮਰ ਚੱਕ ਕੇ ਉਂਗਲ ਤੇ ਪਾ ਲਾ, ਮੈਂ ਕਿਹਾ ਡਿੱਗ ਦੇ ਕਿਤੇ।
ਵੀਰੇ ਕੋਲ ਹੈ? ਵੀਰੇ ਕੋਲ ਹੈ?
ਹਾਂ ਜਮਾ।
ਭਾਬੀ, ਭਾਬੀ, ਆ ਜਾਓ, ਆ ਜਾਓ ਬਾਈ, ਛਾਂਪ ਤੁਹਾਡੀ ਵੀਰੇ ਕੋਲ ਹੈ, ਬਸ ਹੁਣ ਨਹੀਂ ਮੁੜਦੀ। ਤੁਸੀਂ ਸੱਚੀ ਹੋ, ਛਾਂਪ ਚਰਨੋਂ ਦੀ ਹੈ ਜਿਹੜੀ ਉਹ ਆਪਣੀ ਹੋ ਹੈ, ਸੱਚੀ ਹੋ ਤੁਸੀਂ?
ਕਿਹੜੀ ਚੱਲ
ਹਾਂ ਬਸ ਜੇ ਛਾਂਪ ਵੀਰੇ ਕੋਲ ਹੈ ਫਿਰ ਚਰਨੋਂ ਲਵੀ ਹੈ।
ਭਾਈ ਸਾਨੂੰ ਆਪ ਦਿਖਾ ਕੇ ਗਈ ਹੈ।
ਚਰਨੋਂ ਲਈ ਫਿਰਦੀ ਆ ਛਾਪ, ਕਹਿੰਦੀ ਬਣਾ ਕੇ ਮੈਂ ਟੌਪਸ ਕਰਾਉਂਗੀ।
ਬਸ
ਹੱਦ ਹੋ ਗਈ ਯਾਰ, ਛਾਪ ਚਰਨੋਂ ਕੋਲੇ ਕਿਵੇਂ ਵਗ ਜੂ ਭਲਾ?
ਆਪਦੀ ਚੀਜ਼ ਦੀ ਸਾਨੂੰ ਪਛਾਣ ਨਹੀਂ ਹੈਗੀ।
ਤਾਂ ਪੈਰ ਲੱਗੇ ਨੇ ਛਾਪ ਦੇ।
ਸਾਰਾ ਤਾਂ ਉਹਨੇ ਘਰ ਲਟਾਤਾ ਵੀਰੇ ਨੇ ਚਰਨੋਂ ਪਿੱਛੇ। ਹਲੇ ਛਾਂਪ ਅੜੀ ਰਹਿ ਗਈ, ਅੜੀ ਰਹਿ ਗਈ ਛਾਂਪ।
ਸਾਨੂੰ ਇੱਥੇ ਦਿਖਾ।
ਆਇਆ ਤੂੰ ਉਹਦੇ ਕੁੱਛੜ ਤੇ ਵੜਦਾ ਜਾਣ ਜਾਣਾ, ਐ ਕਰ ਘਰ ਵੇਚ ਦੇ, ਦੋਵਾਂ ਨੂੰ ਰੱਖ ਲੈ ਉਰੇ, ਹੋਰ ਕੀ ਆ, ਅਸੀਂ ਤਾਂ ਕਿਰਾਏ ਤੇ ਰਹਿਣ ਲੱਗ ਜਾਂਗੇ।
ਉਹ ਬਾਈ ਮੇਰਾ ਕਿਸੇ ਨਾਲ ਕੋਈ ਲੱਲਾ ਖੱਖਾ ਨਹੀਂ।
ਹਾਂ ਤੈਨੂੰ ਸ਼ਰਮ ਨਹੀਂ ਤੈਨੂੰ ਆਉਂਦੀ ਓਏ ਤੈਨੂੰ?
ਜੱਸੇ ਵੀਰਾ ਬਦਨਾਮ ਹੈ, ਸਾਰਾ ਕੁਝ ਤਾਂ ਇਹਦਾ ਕੀਤਾ ਕਰਾਇਆ ਹੈ।
ਤੇਰੀ ਮਾਂ ਦੀ ਤੇਰੀ ਦੀ।
ਓਏ
ਮੇਰੇ ਤੇ ਹੀ ਡੰਡਾ ਚੱਕਣ ਜੋਗਾ ਹੈ। ਚੱਕ ਜਾ ਕੇ ਚਰਨੋਂ ਦੇ ਚੱਕ, ਅਗਲੀ ਤਾਂ ਖਾ ਕੇ ਗਈ ਹੈ।
ਮਾੜਾ ਮੋਟਾ ਦੇਖ ਤਾਂ ਲੈਂਦਾ ਵੀ ਰਿਸ਼ਤੇਦਾਰਾਂ ਨੇ ਸ਼ਾਮ ਪਾਈ ਐ, ਵੀ ਮੈਨੂੰ ਸ਼ਾਮ ਪਾਈ ਐ, ਉਹਨੂੰ ਕੀ ਕਰਨ ਨੂੰ ਦਿੱਤੀ ਸੀ ਤੈਂ ਵੀਰੇ ਨੂੰ?
ਬਾਈ ਮੈਥੋਂ ਨੇਮ ਤੇ ਕਾਲਾ ਵੱਡੇ ਬਾਪੂ ਦੀ ਸਹੁੰ ਲੱਗੇ ਬਸ।
ਬਾਈ ਫਿਰ ਛਾਪ ਤਾਂ ਚਰਨੋਂ ਲਈ ਫਿਰਦੀ ਐ।
ਉਹ ਤਾਂ ਬਾਈ ਚਰਨੋਂ ਲਵੀ ਐ, ਵੀਰੇ ਨੇ ਸਾਰਾ ਤਾਂ ਘਰ ਲਟਾਤਾ
ਛੋਟਾ ਸਿੰਘ ਦੀ ਸਹੁੰ ਲੱਗੇ।
ਹਾਂ, ਮਲੰਗ ਤਾਂ ਹੈਗਾ ਉਹ।
ਹੈ, ਫਿਰ ਛਾਪ ਨਹੀਂ ਦੇਊਗਾ ਵਾਲੇ ਉਸੇ ਲਵੀ ਆ ਛਾਪ ਆਪਣੀ ਚਾਰ ਆ।
ਵੀਰੇ ਨੇ ਕਿਉਂ ਨਹੀਂ ਦਿੱਤੀ ਹੈ?
ਆਹੋ ਆਹੋ ਆਹੋ, ਇਹ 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 ਤਾਂ ਵਾਲਾ ਪਾਉਂਦਾ ਇਹ।
ਮੈਂ ਕਿੱਥੋਂ ਦੇਤੀ ਪੈਰ ਨੇ?
ਹਾਂ
ਤੇਰੇ ਹੱਥ ਚੋਂ ਕਿਉਂ ਗਈ ਉਹਦੇ ਘਰੇ? ਉੱਠ ਕੇ ਚਲੇ ਗਈ ਹੈ।
ਮੈਥੋਂ ਬੋਲਿਆ ਨਹੀਂ ਜਾਂਦਾ, ਮੇਰਾ ਗਲ ਦੁਖਦਾ।
ਵਗ ਜਾ ਵਗ ਜਾ, ਆ ਰਜਿਸਟਰੀ ਪਈ ਆ ਘਰ ਦੀ, ਵੀਰੇ ਨੂੰ ਦਿਆ ਦਿਆ ਦਿਆ।
ਕਾਹਨੂੰ ਆ ਜੱਸੇ, ਮੇਰੀ ਗੱਲ ਸੁਣ।
ਇਹਨੂੰ ਸ਼ਰਮ ਨਹੀਂ ਇਹਨੂੰ ਆਉਂਦੀ ਚੌਰੇ ਨੂੰ ਇਹਨੂੰ।
ਬੇ ਮੁੰਡਿਆ, ਕਾਹਨੂੰ ਰੌਲਾ ਪਾਇਆ?
ਹਾਂ
ਬਾਈ ਚੱਲ ਵੀਰੇ ਤੋਂ ਛਾਪ ਮੰਗਾ ਲੈ।
ਆਹੋ, ਹੁਣ ਤਾਂ
ਹਾਂ,
ਹੁਣ ਲਿਆ ਦੇਣਾ।
ਹਰੀ ਕਰ ਦੂ, ਹੁਣ ਤਾਂ ਹਰੀ ਕਰ ਦੂ ਉਹ।
ਹੁਣ ਐ ਰੱਖਿਓ, ਆਪ ਅਣਬੋਲੀ ਧਰਤੀ ਤੇ ਖੜਿਆ ਭਾਗੂ, ਜੇ ਛਾਪ ਵੀਰੇ ਕੋਲੇ ਹੋਈ, ਸਜ਼ਾ ਦੱਸੋ ਤੁਹਾਨੂੰ ਤਿੰਨਾਂ ਨੂੰ ਕੀ ਆ ਫਿਰ?
ਲਿਆ ਦੇ। ਹਾਂ, ਜਿਹੜੀ ਮਰਜ਼ੀ ਸਜ਼ਾ ਹਾਂ।
ਲੈ ਜੇ ਛਾਂਪ ਆ ਗਈ, ਮੈਂ ਵੀ ਮੂਤ ਨਾਲ ਦਾੜੀ ਬਣਾ ਦੂੰ। ਲੈ ਲੈ ਫਿਰ, ਲਿਆ ਫਿਰ, ਲਿਆ ਲਿਆ।
ਫਿਰ ਤਿਆਰ ਹੈ ਦਾੜੀ ਨੂੰ ਫਿਰ। ਬਈ ਐ ਕਰੋ, ਇਹਦੇ ਮੂੰਹ ਮਾਤ ਇਕੱਠਾ ਕਰਕੇ ਰੱਖੋ ਡੱਬੇ 'ਚ।
ਕੋਈ ਨਾ ਕੋਈ ਨਾ, ਤੂੰ ਵੀ ਅਸੀਂ ਵੀ ਡਾਂਗ ਨੂੰ ਤੇਲ ਲਾ ਕੇ ਰੱਖਦੇ, ਤੇਰੇ ਵੀ ਪੁੜੇ ਅੱਜ ਸੰਗਾਂਗੇ ਫਿਰ ਅਸੀਂ।
ਤੂੰ ਛਾਪ ਲੈ ਕੇ ਆ ਪਹਿਲਾਂ।
ਚੱਲ ਤੁਸੀਂ ਵੀ ਐ ਕਰੋ, ਤੇਲ ਤੱਤਾ ਕਰੋ।
ਛਾਪ ਛਾਪ 5 ਮਿੰਟ 'ਚ ਆ ਗਈ, ਠੀਕ ਹੈ?
ਕੋਈ ਨਾ ਕੋਈ ਨਾ, ਆਉਣ ਦੇ ਆਉਣ ਦੇ।
ਪੰਜ ਛੱਡ, ਸ਼ਾਮ ਤੱਕ ਆ ਜੇ।
ਕੋਈ ਨਾ ਕੋਈ ਨਾ, ਤੜਕੇ ਤੱਕ ਵੀ ਆ ਜੀ ਤੂੰ।
ਤੇਰੀ ਮਾਂ ਦੀ ਤੇਰੀ ਦੀ ਪਰ ਦੋ ਘੜ ਹੋਰ ਲਾ ਕੇ ਨਾ ਤੇਰੇ ਤੇ ਮੈਂ ਚਾਕਰੀ ਵਾਂਗੂ ਝੂਟੇ ਖਵਾਉਂ ਤੈਨੂੰ ਮੈਂ।
ਓਏ
ਹਾਂ, ਮੈਨੂੰ ਤਾਂ ਬਸ ਝੂਟੇ ਖਵਾਉਣ ਨੂੰ ਹੀ ਰੱਖਿਆ ਹੈ।
ਕੋਈ ਨਾ, ਆ ਗਈ ਛਾਪ ਤਾਂ ਆ ਗਈ।
ਘਰ ਤਾਂ ਉਹਦੇ ਉਹਨੂੰ ਲਟਾਉਣਾ।
ਕੋਈ ਨਾ ਕੋਈ ਨਾ ਕੋਈ ਨਾ, ਲਿਆ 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 ਤੂੰ।
ਕੋਈ ਨਾ।
ਮੈਂ ਤੈਨੂੰ ਕਹਿੰਦੀ ਸੀ।
ਹੁਣ ਨਹੀਂ ਮੁੜਦੀ ਛਾਂਪ, ਭਾਲ ਦਿਓ ਛਾਂਪਾਂ। ਮੇਰੀ ਗੱਲ ਸੁਣੋ, ਪ੍ਰੰਜਲ ਪ੍ਰੁੰਜਲ ਵਾਲੇ ਵੀ ਦੇਖ ਲਓ ਮਾੜੇ ਮੋਟੇ ਹਾਰ ਹੂਰ ਜੇ ਕਿਤੇ ਉਧਰ ਹੱਥ ਫੇਰਦੇ ਇਹ।
ਵੇ ਭਾਈ, ਇਸ ਤੋਂ ਪਰੰਜਲ ਨੂੰ ਸਮਾਤਾ ਦਿੱਤੇ ਹੋਣਾ, ਸਾਨੂੰ ਤਾਂ ਪਹਿਲਾਂ ਹੀ
ਹਾਂ,
ਮੈਂ ਤਾਂ ਕਿਹਾ ਸੀਗਾ ਜੱਸੇ, ਤੂੰ ਮੇਰੀ ਗੱਲ ਨਹੀਂ ਮੰਨੀ।
ਪਤਾ ਸੀਗਾ। ਹਾਂ,
ਉਹ ਕੀ ਛੁਣਚਣਾ ਮੰਨਾ ਮੈਂ, ਕੀ ਗੱਲ ਮੰਨਾ ਦੱਸੋ ਮੈਨੂੰ? ਤੁਹਾਨੂੰ ਆਪ ਨੂੰ ਨਹੀਂ ਦੀਂਦਾ ਜਿੱਦੇ ਪਾਈ ਤੇ ਉਹਦੀ ਲਹਾ ਲੈਣੀ ਤੇ ਉਂਗਲ ਚੋਂ।
ਲਾ ਕੇ ਨਹੀਂ ਦਿੱਤੀ, ਬਥੇਰੇ ਹਾੜੇ ਕੱਢੇ ਨੇ ਵੀ ਭਾਈ ਉਰਾਂ ਪਰਾਂ ਥੋੜੀ ਜਿਹੀ ਖੁੱਲੀ ਵੀ ਤੀ ਉਂਗਲ ਚ, ਮਹਾਲਾ ਕਿਤੇ ਡਿੱਗ ਪਊਗੀ, ਕਹਿੰਦਾ ਜਾਣ ਕੇ ਲਵਾਉਣੀ ਆ।
ਉਦੋਂ ਤਾਂ ਕਹਿੰਦਾ ਮੈਂ ਉੱਥੇ ਜਾਣਾ, ਮੈਂ ਉੱਥੇ ਜਾਣਾ।
ਹੋਰ ਚੱਲ ਕੋਈ ਨਾ, ਇੱਕ ਵਾਰੀ ਗਿਆ ਤਾਂ ਹੈਗਾ ਲੈਣ ਕੀਤਾ, ਛੇਤੀ ਆ ਜੇ।
ਬਾ ਆ ਗਈ ਛਾਂਪ ਤਾਂ ਹੁਣ। ਓਏ ਭਾਬੀ ਪਤੀ ਆ ਮੈਨੂੰ, ਗੰਗਾ ਗਏ ਕਦੇ ਫੁੱਲ ਵਾਪਸ ਆਏ ਨੇ?
ਅੱਗੇ ਵਿਆਹ 'ਚ ਵੀ ਦੇਖ ਇਹਨੇ ਕਿਵੇਂ ਡਾਇਆ।
ਉਹ ਤਾਂ ਗੰਗਾ ਚ ਹੀ ਬਹਾਤੀ ਹੁਣ।
ਕਦੀ ਉਹਨੂੰ ਪੈਸੇ ਦੇਤੇ, ਕਦੀ ਉਹਨੂੰ ਦੇਤੇ।
ਚੱਲ ਤੁਸੀਂ ਜਾਓ, ਇੱਥੇ ਦਿਮਾਗ ਨਾ ਖਾਓ ਮੇਰਾ, ਜਾਓ ਖਾਓ।
ਤੂੰ ਮੈਨੂੰ ਐ ਦੱਸ, ਚਾਹ ਪਾਣੀ ਪੀਣਾ?
ਮੈਂ ਕੁਛ ਨਹੀਂ ਪੀਣਾ, ਮੈਂ ਦੋ ਘੜੀ ਆਰਾਮ ਕਰਦਾ
ਹੁਣ ਤਾਂ ਚਾਹ ਪਾਣੀ ਉਦੋਂ ਹੀ ਬਣੂਗਾ ਜਦੋਂ ਛਾਪ ਘਰੇ ਆਊਗੀ।
ਲੈ ਦੱਸ,
ਭੈਣ ਦੀ ਮਰਾ ਗਿਆ ਇੱਕ ਇਹ ਪੂੰਛ ਨੂੰ ਅੱਗ ਲਾਈ ਫਿਰੀ ਜਾਂਦੀ ਐ, ਤਾਂ ਇੱਧਰ ਡੰਡੇ ਖਾਂਦੀ ਐ ਉਤੋਂ ਫਿਰ।
ਮੈਨੂੰ ਐ ਦੱਸ ਦੇ, ਪਰੰਜਲ ਨੂੰ ਫੋਨ ਫੋਨ ਕਰਿਆ ਤੀ?
ਹਾਂ ਸੱਚਾ ਉਹ ਵੀ ਉਹ ਕਰ ਲਿਆ ਤੀਗਾ ਉਹਦਾ, ਉਹ ਵੀ ਬਿਮਾਰ ਜੀ ਆ ਵਿਚਾਰੀ, ਪਤਾ ਨਹੀਂ ਕਹਿੰਦੀ ਸਿਰ ਜਾ ਦੁਖੀ ਜਾਂਦਾ।
ਠੀਕ ਹੋਣੀ? ਕੀ ਹੋ ਗਿਆ? ਚੱਲ ਕਦੇ ਆਪਣਾ ਧਿਆਨ ਰੱਖਿਆ ਕਰ ਭਾਈ, ਕਿਤੇ ਹੋਰ ਬਿਮਾਰ ਹੋ ਜਾ।
ਚੰਗਾ।
ਵੱਢ ਲੈ ਲੈ ਪਾ ਕੇ ਚਕਾ ਕੇ ਮੈਨੂੰ ਜਿੰਨੇ ਕੁ ਵੱਢਦੇ ਪਾ ਇਹਨਾਂ ਨੂੰ, ਚਕਾ ਮੈਨੂੰ।
ਬਸ ਵੱਢੀ ਜਾਨੀ ਆ। ਨਾ ਕੀ ਗੱਲ, ਤੂੰ ਐ ਰੁੱਖਾ ਰੁੱਖਾ ਜਿਹਾ ਕਾਤੇ ਬੋਲਦਾ?
ਕੁਛ ਨਹੀਂ, ਤੂੰ ਕੱਖ ਚਕਾ ਮੈਨੂੰ, ਮੈਂ ਸੱਟ ਕੇ ਆਵਾਂ।
ਕੁਛ ਬੋਲ ਕੇ ਦੱਸੇਗਾ ਵੀ?
ਕੁਛ ਨਹੀਂ ਹੋਇਆ ਹੈਗਾ ਤੈਨੂੰ ਜਦੋਂ ਮੈंने ਕਹਿ ਦਿੱਤਾ।
ਆ ਕੱਲ ਦਾ ਮੂੰਹ ਜਿਹਾ ਬਣਾਈ ਫਿਰਦਾ, ਉੱਥੋਂ ਪਤਾ ਲੱਗਦਾ ਵੀ ਤੇਰੇ ਦਿਲ 'ਚ ਕੋਈ ਗੱਲ ਐ।
ਨਾ ਕੀ ਗੱਲ ਹੈ ਮੇਰੇ 'ਚ, ਕੀ ਗੱਲ ਹੈ ਮੇਰੇ ਦਿਲ 'ਚ? ਉਹ ਤੇ ਕੀ ਮਾਤਾ ਰਾਣੀ ਲਵੇ ਬਕਵਾਸ ਮਾਰ ਕੇ ਆਈ ਐ? ਕੀ ਕਹਿ ਕੇ ਆਈ ਐ ਤੂੰ ਉਹਨਾਂ ਨੂੰ?
ਲੈ ਮੈਂ ਕੀ ਕਹਿਤਾ ਉਹਨਾਂ ਨੂੰ?
ਹੋਰ ਕਹਿ ਕੇ ਨਹੀਂ ਆਈ ਤੂੰ?
ਹਾਏ ਰੱਬਾ, ਵੇ ਮੈਂ ਤਾਂ ਮਾਤਾ ਰਾਣੀ ਦੇ ਮੱਥਾ ਟੇਕਣ ਗਈ ਸੀ, ਮੈਂ ਤਾਂ ਸਿੰਮੂ ਦੀ ਸਹੁੰ ਲੱਗੇ ਜੇ ਮੈਂ ਕੋਈ ਵੱਧ ਘੱਟ ਗੱਲ ਕੀਤੀ ਹੋਵੇ।
ਉਹ ਟਕੀ ਰਹਿ ਕਿਉਂ ਸਿੰਮੂ ਦੇ ਸੋਹਾ ਖਾਨੀ ਐ? ਅੱਧਾ ਜਵਾਕ ਬਿਮਾਰ ਕਰ ਰੱਖਿਆ ਤੈਨੇ ਸੋਹਾ ਖਾ ਖਾ ਕੇ।
ਮੈਂ ਬਿਮਾਰ ਕੀਤਾ ਹੈ? ਮੈਂ 9 ਮਹੀਨੇ ਮੈਂ ਢਿੱਡ 'ਚ ਰੱਖਿਆ ਪੁੱਤ ਆ ਮੇਰਾ ਉਹ।
ਉਹ ਜੇ ਤੇਰਾ ਪੁੱਤ ਦਾ ਸੋਹਾ ਤਾਂ ਨਾ ਖਾ ਝੂਠੀਆਂ, ਫਿਰ ਚੱਕਦੀਆਂ ਝੋਲਾ ਮਾਤਾ ਰਾਣੀ ਦੇ ਸੁੱਖਾਂ ਦੇਣ ਵਗ ਜਨੀ ਉਹਦੀਆਂ।
ਮੇਰੀ ਗੱਲ ਸੁਣ ਲੈ, ਆ ਮਾਤਾ ਰਾਣੀ ਤੇ ਨਾ ਜਾ। ਆ ਜਿਹਨੇ ਤੈਨੂੰ ਉਂਗਲ ਲਾਈ ਆ ਨਾ, ਜਿਹਨੇ ਤੈਨੂੰ ਭੜਕਾਇਆ, ਸਿੱਧੀ ਸਿੱਧੀ ਗੱਲ ਦੱਸ ਮੈਨੂੰ।
ਨਾ ਕਹਿ ਕੇ ਨਹੀਂ ਇਹਨਾਂ ਨੂੰ ਵੀ ਛਾਂਪ ਨਹੀਂ ਪਾਈ ਹੈਗੀ ਤਾਰੇ ਨੂੰ।
ਹਾਂ, ਮੈਂ ਕਿਹਾ ਨਾ, ਮੈਂ ਕੋਈ ਮਾੜੀ ਗੱਲ ਕਰਤੀ? ਆ ਭੂਆ ਨੂੰ ਤਾਂ ਬੜੀ ਛੇਤੀ ਲੈ ਕੇ ਆ ਗਏ ਸੀ ਉਹ। ਆਖੇ ਭੂਆ ਤੂੰ ਨਾਲ ਚੱਲ, ਤਾਰੇ ਕਿਆ ਨੂੰ ਵਿਆਹ ਤੇ ਬੁਲਾਉਣਾ। ਬੇ ਜੇ ਉਹ ਕੁੜੀ ਵਾਲੇ ਤੈਨੂੰ ਛਾਂਪ ਨਹੀਂ ਪਾ ਸਕਦੇ ਸੀ, ਇਹ ਮੇਰੇ ਤੋਂ ਛਾਂਪ ਫੜ ਲੈਂਦੇ ਤਾਂ ਮੈਂ ਦੇ ਦਿੰਦੀ।
ਹਾਂ
ਲੋਕ ਦਿਖਾਵਾ ਮੇਰੇ ਤੋਂ ਛਾਂਪ ਲੈ ਕੇ ਕਰ ਦਿੰਦੇ।
ਨਾ ਤੇਰੇ ਤੋਂ ਛਾਪਾ ਕੀ ਲੈਂਦੇ ਯਾਰ, ਜਦੋਂ ਤੇਰੇ ਭਾਈਆਂ ਦਾ ਵਿਆਹ ਹੋਇਆ ਤੇ ਉਹਨਾਂ ਤੋਂ ਤਾਂ ਛਾਪਾਂ ਪੁੱਗੀਆਂ ਨਹੀਂ ਹੈਗੀਆਂ, ਤੂੰ ਪਾ ਦਿੰਦੀ ਛਾਂਪ ਵੱਡੀ ਨੋਢੀ ਇਹਨਾਂ ਨੂੰ।
ਅੱਛਾ ਅੱਛਾ, ਹੁਣ ਤੂੰ ਮੇਰੇ ਭਾਈ ਤੱਕ ਜਾਏਗਾ, ਮੇਰੇ ਪੇਕਿਆਂ ਤੱਕ ਜਾਏਗਾ। ਗੱਲ ਕਰਨ ਲੱਗਾ ਨਾ ਸ਼ਰਮ ਕਰ ਮਾੜੀ ਮੋਟੀ। ਆ ਜਿਹੜਾ 5 ਲੱਖ ਦੇ ਘਰ ਦੇ ਵਿੱਚ ਬੈਠਾ ਨਾ, ਉਹ ਮੇਰੇ ਪਿਓ ਨੇ ਲੈ ਕੇ ਦਿੱਤਾ। ਆ ਜੇ ਤੇਰੇ ਐਡੇ ਸੀਗੇ ਤਾਂ ਫਿਰ ਲੈ ਕੇ ਦਿੰਦੇ। 3 ਮਹੀਨੇ ਹੋਏ ਸੀ ਵਿਆਹੀ ਆਈ ਨੂੰ, ਚੱਕ ਕੇ ਝੋਲਾ ਬਾਹਰ ਮਾਰਿਆ, ਆਖੇ ਹੋ ਜਾਓ ਅੱਡ।
ਹਾਂ
ਵੇ ਛਾਂਪ ਦੀ ਗੱਲ ਤਾਂ ਮੈਂ ਤਾਂ ਕਰੀ ਸੀਗੀ ਵੀ ਚੱਲ ਉਹਨਾਂ ਨੂੰ ਪਤਾ ਤਾਂ ਲੱਗੇ ਮਾੜਾ ਮੋਟਾ, ਤੂੰ ਬੜੀ ਛੇਤੀ ਭੜਕਿਆ।
ਅੱਡ ਕਰਾਉਣ ਵਾਲੀ ਕੌਣ ਦੀ? ਅੱਡ ਕਰਾਉਣ ਵਾਲੀ ਵੀ ਤਾਂ ਤੂੰ ਹੀ ਦੀ, ਤੇਈ ਤਾਂ ਫਿੱਕ ਪਵਾਈ ਆ ਭਾਈਆਂ 'ਚ ਸਾਡੇ 'ਚ। ਫਿਰ ਹੋਰ ਘਰ ਨਹੀਂ ਲੈ ਕੇ ਦੇਣਗੇ, ਹੋਰ ਕੀ ਕਰਨਗੇ? ਅੱਛਾ ਮੈਂ ਕਮਾਈ ਨਹੀਂ ਕਰਦਾ ਹੈਗਾ।
ਇੰਨਾ ਕਮਾਈ ਵਾਲਾ ਹੁੰਦਾ ਪੱਲਿਓਂ ਲੈਂਦਾ, ਇੰਨਾ ਕਮਾਈ ਵਾਲਾ ਹੁੰਦਾ ਪੱਲਿਓਂ ਲੈਂਦਾ। ਨਾਲੇ ਮੈਂ ਉਹਨਾਂ ਨੂੰ ਕੀ ਮਾੜਾ ਕਹਿਤਾ? ਦੇਖ ਇੱਧਰ, ਮੈਂ ਉਹਨਾਂ ਨੂੰ ਇਹੀ ਗੱਲ ਕਹੀ ਵੀ ਭਾਈ ਤਾਂ ਤੁਸੀਂ ਵਿਆਹ 'ਚ ਬੁਲਾਇਆ, ਬਾਅਦ 'ਚ ਵੀ ਸਾਨੂੰ ਪੁੱਛਦੇ। ਤੂੰ ਹੋਰ ਤਾਂ ਚੱਲ ਛੱਡ। ਹੈ ਮੈਂ ਜੱਸੇ ਨੂੰ ਕਿਹਾ, ਮੈਂ ਕਿਹਾ ਦੇਖ ਭਾਈ ਵੀ ਦੇਖ ਚਾਹ ਪਾਣੀ ਜਿੰਨੇ ਜੋਗੇ ਅਸੀਂ ਹੈਗੇ ਆ ਕਰਾਂਗੇ, ਤੂੰ ਬਹੂ ਨੂੰ ਸਾਡੇ ਘਰੇ ਲੈ ਕੇ ਆਈ। ਜੱਸੇ ਨੂੰ ਤਾਂ ਛੱਡ, ਆ ਮੜਾਈ ਲੰਨਾ ਖਰੋ ਇਹਨਾਂ ਦੀ ਸਰਬੀ, ਸਰਬੀ ਨੂੰ ਵੀ ਮੈਂ ਚਾਰ ਸੁਨੇਹੇ ਲਾਤੇ ਵੀ ਸਰਬੀ ਬਹੂ ਨੂੰ ਘਰੇ ਲੈ ਕੇ ਆਇਓ। ਮੇਰੇ ਘਰੇ ਕਿਉਂ ਨਹੀਂ ਲੈ ਕੇ ਆਈਆਂ, ਮੈਨੂੰ ਐਂ ਦੱਸ। ਮੈਂ ਜ਼ਹਿਰ ਪਾ ਕੇ ਦਿੰਦੀ ਸੀ ਬਹੂ ਨੂੰ?
ਉਹ ਚੱਲ ਜ਼ਹਿਰ ਤਾਂ ਪਾ ਕੇ ਨਹੀਂ ਦਿੰਦੀ, ਸੌ ਅਗਲੇ ਦਾ ਕੰਮਕਾਰ ਹੈ, ਅਗਲੇ ਦੇ ਕਬੀਲਦਾਰੀਆਂ ਨਹੀਂ ਹੈਗੀਆਂ।
ਵੇ ਕਬੀਲਦਾਰੀਆਂ ਤਾਂ ਹੁੰਦੀਆਂ, ਆਪਾਂ ਕਿਹੜਾ ਕੱਢੇ ਵੱਡੇ ਆ, ਆਪਾਂ ਵੀ ਉਹਨਾਂ ਦੇ ਕੁਛ ਲੱਗਦੇ ਆ। ਲੈ ਤੂੰ ਐਂ ਕਰ, ਤੂੰ ਕੁੜੀ ਦੇ ਪਿਓ ਮੂਹਰੇ ਜਾ ਕੇ ਖੜ ਜਾ, ਜੇ ਤੈਨੂੰ ਉਹਨੇ ਇੱਕ ਵਾਰੀ ਵੀ ਪਛਾਣ ਲਿਆ ਵੀ ਤੂੰ ਮੁੰਡੇ ਵਾਲਾ ਦਾ ਕੀ ਲੱਗਦਾ, ਮੈਂ ਮੂੰਹ ਤੇ ਨਾ ਮੂੰਹ ਦਬਾ ਦੂੰ।
ਉਹ ਚੱਲ ਜੇ ਨਹੀਂ ਅਗਲੇ ਨੇ ਪਛਾਣਿਆ, ਅਗਲੇ ਮੈਨੂੰ ਮਿਲ ਕੇ ਤਾਂ ਗਿਆ। ਜਦੋਂ ਮੈਂ ਗਿਆ ਉਹਨਾਂ ਨੂੰ, ਕੁੜੀ ਵਾਲਿਆਂ ਨੂੰ ਚਾੜਿਆ ਜਦੋਂ, ਉਦੋਂ ਮੈਂ ਮਿਲਿਆ ਉਹਨਾਂ ਨੂੰ। ਕਿਉਂ ਨਹੀਂ ਮਿਲਿਆ ਹੈਗਾ? ਕਿਉਂ ਨਹੀਂ ਪਛਾਣੂਗਾ ਮੈਨੂੰ?
ਇਹ ਤਾਂ ਤੂੰ ਸਿਰ ਪਲੋਸਦਾ ਫਿਰਦਾ, ਤੂੰ 5-500 ਦਿੰਦਾ ਫਿਰਦਾ, ਮੈਨੂੰ ਕਿਉਂ ਨਹੀਂ ਬੁਲਾਇਆ? ਘਰੇ ਤਾਂ ਉਹ ਕਹਿਣ ਨਹੀਂ ਆਈਆਂ ਵੀ ਭਾਈ ਅੱਜ ਮਿਲਣੀ ਕਰਨ ਆਉਣਾ, ਤੁਸੀਂ ਆਇਓ।
ਜੇ ਤੂੰ ਘਰੇ ਖੜੇ ਤਾਂ ਤੈਨੂੰ ਕਹਿਣਾ ਆਣਾ, ਤੂੰ ਘਰੇ ਨਹੀਂ ਹੁੰਦੀ ਹੈਗੀ।
ਮੈਂ ਨਿਕਲੀ ਫਿਰਦੀ ਆ, ਮੱਥਾ ਟੇਕਣ ਗਈ ਤੇ ਮੁੰਡੇ ਦਾ ਉੱਤੇ ਉੱਥੇ ਮੈਂ ਪਟਿਆਲੇ।
ਫੇਰ ਅਗਲਾ ਆ ਕੇ ਘਰੇ ਤੈਨੂੰ ਕੀ ਲੱਭੂਗਾ ਵੀ ਆਹ ਭਾਈ ਤੂੰ ਸਾਡੇ ਨਾਲ ਚੱਲ ਵੀ ਰਿਸ਼ਤੇਦਾਰ ਆਏ ਨੇ। ਤੂੰ ਤਾਂ ਕੰਮ ਕਾਰ ਕਰਾਣਾ ਹੁੰਦਾ, ਤੂੰ ਘਰੇ ਨਹੀਂ ਖੜਦੀ ਹੈਗੀ। ਅਗਲੇ ਦੇ ਜਾਣ ਦਾ ਹੱਕ ਦਾ ਕੀ ਹੈ ਤੇਰਾ?
ਟੇਕ ਲੈ ਟੇਕ ਲੈ, ਤੂੰ ਤਾਂ ਨਾ ਡੱਕਾ ਆਪਦੇ ਵਾਲੇ ਪਾਸੇ ਸਿੱਟਣਾ, ਤੇਰੇ ਲਈ ਤਾਂ ਮੈਂ ਹੀ ਮਾੜੀ ਆ, ਠੀਕ ਆ ਨਾ? ਨਾ ਮੈਂ ਬਹੁਤਾ ਬੋਲਾਂ, ਨਾ ਮੈਨੂੰ ਲੋੜ ਆ। ਦੇਖ ਆਉਂਦੇ ਆਉਣ, ਨਹੀਂ ਨਾ ਆਉਣ, ਪਰ ਮੇਰੇ ਨਾਲ ਨਾ ਦਿਖਾਵੇ ਵਾਲੀ ਰਿਸ਼ਤੇਦਾਰੀ ਨਾ ਨਿਭਾਉਣਾ।
ਦਿਖਾਵੇ ਵਾਲੀ ਰਿਸ਼ਤੇਦਾਰ ਨਾਲ ਨਿਭਾਉਣਾ।
ਬਸ।
ਜਦੋਂ ਅਸੀਂ ਨਾ ਕੁਆਰੇ ਹੁੰਦੇ ਤੇ ਸਾਡੇ ਆਪਸ ਵਿੱਚ ਭਾਈਆਂ ਦਾ ਇੰਨਾ ਪਿਆਰ ਨਾਲ 100 ਵਾਰ ਲੜਦੇ ਤੇ 100 ਵਾਰ ਭਿੜਦੇ ਤੇ ਫਿਰ ਵੀ ਇਕੱਠੇ ਇੱਕ ਥਾਲੀ 'ਚ ਰੋਟੀ ਖਾਂਦੇ ਤੇ ਜਿੱਦੇ ਦੇ ਤੂੰ ਆਈਆਂ ਕੰਧਾਂ ਕਢਵਾ ਕੇ ਛੱਡਤੀਆਂ ਤੈਨੇ।
ਫਿਰ ਤੂੰ ਐਂ ਕਰ, ਆ ਫੜ ਦਾਤੀ ਤੇ ਲਾ ਦੇ ਮੇਰਾ ਗਲਾ, ਲਾ ਦੇ ਫਿਰ ਆ ਫੜ ਦਾਤੀ ਜੇ ਮੈਂ ਬੁਰੀ ਲੱਗਦੀ ਆ।
ਉਹ ਬਸ ਯਾਰ ਮੈਂ ਪਤਾ ਨਹੀਂ ਕਿਹੜੀ ਗੱਲੋਂ ਚੱਪਾਂ। ਸੱਚ ਕਹਿ ਕਿਸੇ ਨੇ, ਇਹ ਚਲਾਕ ਜਨਾਨੀ ਅੱਜ ਨਾ ਅੱਛਾ ਜੁੱਲੀਆਂ ਪਕਾ ਦਿੰਦੀ ਐ।
ਆਪੇ ਹੀ ਜੁੱਲੀਆਂ ਪਕਾ ਦਿੰਦੀ ਆ, ਮੈਂ ਸੱਚ ਬੋਲਦੀ ਆ।